ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਇਸੇ ਬੱਕਰੀਆਂ ਚੋਣ ਪਹਿਲਾਂ ਤਾਂ ਨਾ ਚੰਗਾ ਦਿੰਦੇ ਸੀ ਆਪਾਂ, ਬੱਚੇ ਹੈਗੇ ਸੀ ਆਪਣੇ ਕੋਲ ਤਿੰਨ ਚਾਰ, ਤੇ ਆਪਾਂ ਬੱਚੇ ਚੰਗਾ ਦਿੰਦੇ ਸੀ। ਹੁਣ ਨਾ ਇੱਕ ਦੋ ਬੱਚੇ ਵੇਚਤੇ ਆ ਆਪਾਂ ਕੱਲ ਪਰਸੋਂ, ਠੀਕ ਆ। ਤੇ ਉਹ ਪਾਉਣੀਆਂ ਨਾ ਪੰਜ ਛੇ ਬੱਕਰੀਆਂ ਦੁੱਧ ਦਿੰਦੀਆਂ ਵਿੱਚੋਂ, ਕਿਉਂਕਿ ਸੂਈਆਂ ਨੂੰ ਤਾਂ ਹੋ ਗਿਆ ਆਇਆ ਬੱਚਾ ਤਿੰਨ ਚਾਰ ਚਾਰ ਮਹੀਨੇ ਦੀਆਂ, ਪਰ ਉਹ ਥੋੜਾ ਜਿਹਾ ਦਾਣਾ ਵਧਾਇਆ ਤੇ ਉਹਦੇ ਨਾਲ ਨਾ ਦੁੱਧ ਆ ਗਿਆ ਨਾ, ਠੀਕ ਹੈ ਜੀ। ਤੇ ਹੁਣ ਦੁੱਧ ਆਪਾਂ ਚੋਲੀ ਦਾ ਸਵੇਰੇ ਸ਼ਾਮ ਜਿੰਨਾ ਵੀ ਹੁੰਦਾ, ਨਾਲੇ ਵਧੀਆ ਘਰੇ ਚਾਹ ਪੀਦੀ ਹੈ, ਨਾਲੇ ਦੁੱਧ ਆਪਾਂ ਪੀਣ ਵੀ ਕਰ ਲਈਦਾ ਜੀ। ਤੇ ਇੱਥੇ ਇੱਕ ਨਾ ਗੱਲ ਕਰਦੇ ਆ, ਜਿਨ੍ਹਾਂ ਦੇ ਘਰਾਂ 'ਚ ਜਗ੍ਹਾ ਥੋੜੀ ਹੈ ਨਾ, ਘੱਟ ਆ, ਜੇ ਆਪਣਾ ਕੋਈ ਗਾਂ ਮੱਝ ਵਾਸਤੇ ਨਹੀਂ ਜਗ੍ਹਾ ਹੈਗੀ ਤਾਂ ਆਪਾਂ ਬੱਕਰੀ ਰੱਖ ਕੇ ਵੀ ਆਪਣਾ ਘਰ ਦਾ ਵਧੀਆ ਗੁਜ਼ਾਰਾ ਕਰ ਸਕਦੇ ਹਾਂ, ਠੀਕ ਹੈ ਜੀ। ਮੰਨ ਲਓ ਵੀ ਇੱਕ ਰੱਖ ਲਓ, ਦੋ ਰੱਖ ਲਓ, ਠੀਕ ਹੈ ਜੀ। ਦੋ ਰੱਖ ਲਓਗੇ ਇਹਦੇ ਨਾਲ ਦੁੱਧ ਦਹੀਂ, ਦੁੱਧ ਹੈਗਾ ਦਹੀਂ ਤੇ ਘਿਓ ਵੀ ਨਿਕਲ ਜੂਗਾ, ਠੀਕ ਹੈ ਜੀ। ਆਪਣੀ ਮੱਖਣੀ ਹੋ ਜਾਇਆ ਕਰੂਗੀ। ਨਹੀਂ ਤੇ ਇੱਕ ਬੱਕਰੀ ਆਪਣਾ ਇੱਕ ਘਰ ਦਾ ਤਿੰਨ ਚਾਰ ਜੀਆਂ ਦਾ ਵਧੀਆ ਚਾਹ ਤੇ ਦੁੱਧ ਦਾ ਸਾਰ ਦਊਗੀ, ਠੀਕ ਹੈ ਜੀ। ਕਿਉਂਕਿ ਕਿਲੋ ਸਵਾ ਕਿਲੋ ਇੱਕ ਟਾਈਮ ਦਾ ਬੱਕਰੀ ਦੁੱਧ ਦੇ ਜਾਂਦੀ, ਜੇ ਮੰਨ ਲਾ ਥੋੜੀ ਜਿਹੀ ਸੇਵਾ ਹੋਵੇ ਤਾਂ, ਦਾਣੇ ਹੋਵੇ, ਠੀਕ ਹੈ ਜੀ। ਤੇ ਤਾਂ ਹੀ ਕਹਿੰਦੇ ਵੀ ਇਹ ਇਹ ਜਿਹੜੇ ਜਾਨਵਰ ਹੈ ਨਾ, ਇਹ ਘੱਟ ਜਗ੍ਹਾ ਰੱਖ ਕੇ ਵੀ ਆਪਾਂ ਆਪਦਾ ਗੁਜ਼ਾਰਾ ਕਰ ਸਕਦੇ, ਕਿਉਂਕਿ ਮੁੱਲ ਦਾ ਦੁੱਧ ਦਹੀਂ ਤਾਂ ਤੁਹਾਨੂੰ ਭਰਾਵੋ ਪਤਾ ਹੀ ਅੱਜ ਕੱਲ੍ਹ ਮਿਲਾਵਟ ਹੀ ਸ਼ੁਰੂ ਹੋਇਆ ਪਿਆ, ਸਾਰਾ ਕੁਝ ਸਭ ਮਿਲਾਵਟੀ ਹੈ, ਠੀਕ ਹੈ ਜੀ। ਪਨੀਰ ਵੀ ਮਿਲਾਵਟ ਕਰੋ, ਤੁਹਾਨੂੰ ਪਿਓਰ ਪਨੀਰ ਕਿੱਥੋਂ ਦੋ ਸੌ ਢਾਈ ਸੌ ਨੂੰ ਦਿੰਦਾ, ਦੋ ਸੌ ਢਾਈ ਸੌ ਨੂੰ ਤੇ ਇਹ ਤਿਆਰ ਹੀ ਨਹੀਂ ਹੁੰਦਾ ਦੋ ਸੌ ਢਾਈ ਸੌ ਨਾਲ ਤਾਂ ਇਹ, ਠੀਕ ਹੈ ਜੀ। ਪੰਜ ਕਿਲੋ ਦੁੱਧ ਹੋਵੇ ਫਿਰ ਜਾ ਕੇ ਕਿਲੋ ਪਨੀਰ ਨਿਕਲਦਾ, ਠੀਕ ਹੈ ਜੀ। ਤੇ ਜੇ ਹਿਸਾਬ ਲਾਈਏ ਮੱਝ ਦਾ ਦੁੱਧ ਜੇ ਸੱਤਰ ਰੁਪਈਏ ਵੀ ਤਾਂ ਸਾਢੇ ਤਿੰਨ ਸੌ ਦਾ ਦੁੱਧ ਹੋਵੇ ਤਾਂ ਖਰਚਾ ਪਾ ਲਓ, ਅੱਡ ਲਾ ਲਓ। ਚਲੋ ਉਹ ਗੱਲਾਂ ਛੱਡੋ ਆਪਾਂ ਨੂੰ। ਤੇ ਆਪਾਂ ਮੰਨ ਲਓ ਵੀ ਜੇ ਸਭ ਮਿਲਾਵਟੀ ਹੈ, ਜੇ ਆਪਾਂ ਸਹੀ ਪੀਣਾ ਦੁੱਧ ਚੰਗਾ ਸਾਫ ਸੁਥਰਾ ਕੁਆਲਿਟੀ ਵਾਲਾ ਘਰ ਦੇ ਸਹੀ ਚੀਜ਼ਾਂ ਵਾਸਤੇ, ਤਾਂ ਜਿਵੇਂ ਗਾਂ ਵਾਸਤੇ ਜਗ੍ਹਾ ਨਹੀਂ ਹੈਗੀ ਤੇ ਇਹ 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 ਜਾਨਵਰ ਰੱਖ ਕੇ ਆਪਾਂ ਕਰ ਸਕਦੇ ਹਾਂ। ਆਪਾਂ ਆਪਣੇ ਕੋਲ ਹੈਗੀਆਂ ਨਹੀਂ ਤੇ ਆਪਾਂ ਨਾ ਜੇ ਅਸੀਂ ਮੰਨ ਲਓ ਵੀ ਇੱਕ ਟਾਈਮ ਦਾ ਦੋ ਕੁ ਕਿੱਲੋ ਦੁੱਧ ਹੋ ਜਾਂਦਾ ਸਾਡੇ ਇਹਨਾਂ ਦਾ, ਨਾਲੇ ਤਿੰਨ ਚਾਰ ਚਾਰ ਮਹੀਨੇ ਦੀਆਂ ਸੂਈਆਂ ਹੋ ਗਈਆਂ ਤੇ ਵਧੀਆ ਆਪਾਂ ਮੰਨ ਲਾ ਵੀ ਦੋ ਕਿੱਲੋ ਸਵੇਰੇ, ਦੋ ਕਿੱਲੋ ਸ਼ਾਮ ਨੂੰ ਹੋ ਜਾਂਦਾ, ਨਾਲੇ ਚਾਹ ਬਣ ਜਾਂਦਾ, ਦੁੱਧ ਕੱਢ ਲਓ। ਜੇ ਪਾਈਆ ਪਾਈਆ ਅੱਧਾ ਤਿੰਨ ਚਾਰ ਚਾਰ ਸੌ ਗ੍ਰਾਮ ਲਾ ਲਓ ਜੇ ਤਾਂ ਵੀ ਵਧੀਆ ਗੁਜ਼ਾਰਾ ਹੁੰਦਾ। ਤਾਂ ਹੀ ਆਂਦੇ ਆ ਵੀ ਜੇ ਆਪਣੇ ਕੋਲ ਜਗ੍ਹਾ ਘੱਟ ਆ ਤੇ ਜੇ ਆਪਾਂ ਕੁਆਲਿਟੀ ਪੀਣੀ, ਦੁੱਧ ਪੀਣਾ ਆਪਦਾ ਘਰ ਦਾ, ਮੁੱਲ ਦਾ ਨਹੀਂ ਪੀਣਾ, ਤੇ ਇਹ ਰੱਖ ਲਓ ਛੋਟੇ ਛੋਟੇ ਜਾਨਵਰ। ਨੀਰਾ ਪਾ ਦਿਓ, ਥੋੜਾ ਦਾਣਾ ਪਾ ਦਿਓ, ਨੀਰਾ ਨਹੀਂ ਪਾਉਣਾ ਤੇ ਤੂੜੀ ਲੈ ਕੇ ਤੇ ਦਾਣਾ ਸ਼ੁਰੂ ਕਰ ਦਿਓ। ਤੇ ਤਾਂ ਵੀ ਇਹਨਾਂ ਵਿਚਾਰੀਆਂ ਨੇ ਮੂੰਹ ਨਹੀਂ ਕਰਨਾ, ਨਹੀਂ ਅਸੀਂ ਨਹੀਂ ਖਾਣਾ। ਇਹ ਇਹੋ ਜਿਹਾ ਜਾਨਵਰ ਆ, ਇਹਨਾਂ ਨੂੰ ਸੁੱਕਾ ਕੁਛ ਵੀ ਪਾ ਦਿਓ, ਇਹਨਾਂ ਨੇ ਖਾ ਹੀ ਲੈਣਾ ਹੈ, ਠੀਕ ਹੈ ਜੀ। ਵੀ ਇਹ ਗਾਂ ਮੱਝ ਨੂੰ ਮੂੰਹ ਨਹੀਂ ਮਾਰਦੇ ਵੀ ਆਹ ਸਾਨੂੰ ਆਹ ਚਾਹੀ ਚਾਹੀਦੀ। ਜਿਹੜਾ ਵਿਚਾਰਾ ਇਹਨਾਂ ਨੂੰ ਸੁੱਕਾ ਗਿੱਲਾ ਪਾ ਦੋਗੇ ਨਾ, ਇਹ ਕਰਮਾਂ ਇਹਨਾਂ ਨੇ ਉਹੀ ਖਾ ਲੈਣਾ, ਠੀਕ ਹੈ। ਛੋਟੀ ਜਿਹੀ ਬੱਕਰੀ ਆਪਣੀ ਤੇ ਵਧੀਆ ਦੁੱਧ ਦਿੰਦੀ, ਨਾਲੇ ਸੂਈ ਨੂੰ ਵੀ ਘੱਟੋ ਘੱਟ ਇਹਨੂੰ ਚਾਰ ਮਹੀਨੇ ਲਗਭਗ ਹੋ ਗਏ, ਅੱਗੇ ਦੀ ਵੀ ਹੈਗੀ ਆ ਮੇਰੇ ਕੋਲ ਦੋ ਕੁ ਮਹੀਨੇ ਦੀ, ਠੀਕ ਹੈ ਜੀ। ਤੇ ਆਈ ਜਾਂਦੇ ਵੀ ਜਿੰਨੇ ਵੀਰੇ ਘਰੇ ਰੱਖਣਾ ਨਾ, ਥੋੜੀ ਜਗ੍ਹਾ ਤੇ ਰੱਖ ਲਓ, ਠੀਕ ਹੈ।
ਆਪਾਂ ਨਾ ਚੋਈਆਂ ਨਹੀਂ ਥੋੜ੍ਹੀਆਂ ਤਾਂ ਕਰਦੀਆਂ ਨੇ ਵੀ ਮਤਲਬ ਜਿਹੜਾ ਜਾਨਵਰ ਚੋਂਦੇ ਰਹੀਏ ਨਾ ਤੇ ਉਹ ਉਹਨੂੰ ਆਦਤ ਪੈ ਜਾਂਦੀ ਹੈ। ਇਹ ਨਾ ਚੋਈਆਂ ਹੀ ਨਹੀਂ ਆਪਾਂ ਨੂੰ ਕਦੀਆਂ, ਦੂਸਰੇ ਤੀਸਰੇ ਸੂਏ ਹੋ ਗਿਆ ਬੱਚੇ ਦਿੰਦੇ ਨੇ। ਪਿਛਲੇ ਸਾਲ ਵੀ ਨਹੀਂ ਆਪਾਂ ਚੋਈਆਂ ਨਹੀਂ, ਜਿੰਨਾ ਟਾਈਮ ਹੋ ਗਿਆ ਆਪਾਂ ਨੂੰ। ਆਹ ਤੇ ਬੱਚੇ ਨਹੀਂ ਹੈਗੇ ਤਾਂ ਚੱਲ ਆਪਾਂ ਚੋਣ ਲੱਗ ਪਏ ਨੇ ਤੇ ਆਪਾਂ ਦੁੱਧ ਨਹੀਂ ਕੱਢੀ ਕੱਢਿਆ ਇਹਨਾਂ ਦਾ। ਇੱਧਰ ਆ ਜਾ ਪੁੱਤ ਗੌਰੂ, ਇੱਧਰ ਆ ਜਾ। ਜੱਗ ਜਿਹਾ ਭਰ ਗਿਆ, ਠੀਕ ਹੈ ਜੀ। ਉਹ ਝੱਗ ਝੁੱਗ ਲਾ ਕੇ ਪੌਣਾ ਕਿਲੋ ਦੁੱਧ ਹੈਗਾ, ਕਿਲੋ ਦਾ ਜੱਗ ਹੈ ਤੇ ਨਾਲੇ ਤਾਜ਼ਾ, ਠੀਕ ਹੈ। ਜਾ ਕੇ ਬੰਦਾ ਚਾਹ ਪੀ ਲਓ, ਜੋ ਮਰਜ਼ੀ ਪੀ ਲਓ। ਅਜੇ ਵੀ ਨਾ ਇਹ ਥੋੜ੍ਹਾ ਜਿਹਾ ਆਪਾਂ ਤਾਂ ਕਰਕੇ ਆਏ ਇਹ ਨਾ ਥੋੜ੍ਹਾ ਜਿਹਾ ਅਜੇ ਨਾ ਆਪਾਂ ਅਸੀਂ ਚੋਂਦੇ ਘੱਟ ਰਹੇ ਹਾਂ ਪਿਛਲੇ ਜਦੋਂ ਵੀ ਆਪਾਂ ਰੱਖੀਆਂ, ਦੋ ਤਿੰਨ ਸੂਏ ਹੋ ਗਏ ਆਪਾਂ ਨੂੰ ਸੀਜ਼ਨ ਹੋ ਗਿਆ। ਤੇ ਇਹਦਾ ਕੀ ਪਹਿਲੀ ਵਾਰ ਚਲੋ ਬੱਚੇ ਨਹੀਂ ਹੈਗੇ, ਆਪਾਂ ਚੋਂਦੇ ਨਹੀਂ ਤੇ ਆਪਾਂ ਬੱਚਿਆਂ ਨੂੰ ਦੁੱਧ ਪਿਆਉਂਦੇ ਰਹੇ। ਤੇ ਜਿਹੜਾ ਜਾਨਵਰ ਚੋਂਦੇ ਰਹੀਏ ਨਾ ਤੇ ਉਹ ਇੱਕ ਦੁੱਧ ਵੀ ਜ਼ਿਆਦਾ ਦਿੰਦਾ, ਕਿਉਂਕਿ ਉਹ ਫਿਰ ਉਹ ਇਕੱਲਾ ਆਪਾਂ ਇਕੱਲਾ ਆਦਮੀ ਬੰਦਾ ਵੀ ਚੋ ਸਕਦਾ ਨਹੀਂ, ਫਿਰ ਫੜਨ ਫੁੜਨ ਦੀ ਲੋੜ ਨਹੀਂ ਪੈਂਦੀ, ਠੀਕ ਹੈ ਜੀ। ਤੇ ਬਸ ਆਹੀ ਵੀਡੀਓ ਸੀ ਅੱਜ ਆਪਣੀ, ਇਹ ਛੋਟੀਆਂ ਗੱਲਾਂ ਨੇ ਵੀ ਜੇ ਆਪਣੇ ਕੋਲ ਘਰ ਦਾ ਦੁੱਧ ਪੀਣਾ ਤੇ ਇਹ ਜੇ ਆਪਾਂ ਗਾਂ ਮਾਸ ਮੱਝ ਵਾਸਤੇ ਆਪਣੇ ਕੋਲ ਜਗ੍ਹਾ ਨਹੀਂ ਹੈਗੀ ਤੇ ਆਪਾਂ ਇਹ ਛੋਟੇ ਜਾਨਵਰ ਰੱਖ ਕੇ ਵੀ ਗੁਜ਼ਾਰਾ ਕਰ ਸਕਦੇ ਹਾਂ। ਅਜੇ ਆਪਾਂ ਇੱਕ ਹੀ ਚੋਈ ਆ, ਅਜੇ ਦੋ ਹੋਰ ਚੋਵਾਂਗੇ। ਕਿਲੋ ਆਏਗਾ, ਡੇਢ ਕਿਲੋ ਹੋ ਗਿਆ, ਢਾਈ ਕਿਲੋ ਦੁੱਧ ਹੋ ਗਿਆ, ਮੁੱਕਦਾ ਨਹੀਂ ਸਾਨੂੰ। ਅਸੀਂ ਪੰਜ ਛੇ ਜਾਣੇ, ਠੀਕ ਹੈ, ਸਾਡੀ ਚਾਹ ਵੀ ਬਣੂਗੀ, ਸਾਰਾ ਕੁਝ, ਇੰਨਾ ਹੀ ਅਸੀਂ ਸ਼ਾਮ ਨੂੰ ਕੱਢ ਦੇਣਾ। ਨਾਲੇ ਇੱਕ ਪੱਠ ਹੋਰ ਆ ਆਪਣੇ ਕੋਲ ਤੋਂ, ਤੇ ਉਹਨਾਂ ਨੂੰ ਵੀ ਦੁੱਧ ਪਿਆਉਣਾ ਇੱਕ ਬੱਕਰੀ ਦਾ, ਸਾਰਾ ਕੁਛ ਚੱਲੀ ਜਾਂਦਾ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਇਹ ਵੀ ਆਪਾਂ ਚੋ ਲਈ, ਠੀਕ ਹੈ। ਤੇ ਇੰਨੇ ਇਹਨੇ ਦੇਤਾ, ਠੀਕ ਹੈ ਜੀ। ਤੇ ਆਜਾ ਪੁੱਤਰ ਵਿਖਾਈ। ਲਓ ਜੀ, ਇਹ ਭਰ ਗਿਆ ਜੱਗ। ਨਾਲੇ ਨਾ ਇਹ ਆਪਣੀਆਂ ਬੱਕਰੀਆਂ ਥੋੜ੍ਹੀਆਂ ਜਿਹੀਆਂ ਸੂਈਆਂ ਨੂੰ ਜ਼ਿਆਦਾ ਟਾਈਮ ਹੋ ਗਿਆ, ਲਗਭਗ ਇਹਨਾਂ ਨੂੰ ਹੋ ਗਿਆ ਕੋਈ ਤਿੰਨ ਮਹੀਨੇ, ਕੋਈ ਚਾਰ ਮਹੀਨੇ ਨਾਲ ਅੱਗੇ ਦੀਆਂ ਹੈਗੀਆਂ, ਠੀਕ ਹੈ ਜੀ। ਤੇ ਇੱਕ ਆਪਾਂ ਚੋਂਦੇ ਘੱਟ ਰਹੇ ਹਾਂ, ਜਿਹੜੀ ਆਪਾਂ ਬੱਕਰੀ ਚੋਈਏ ਦੁੱਧ ਥੋੜ੍ਹਾ ਜ਼ਿਆਦਾ ਦਊਗੀ ਹਮੇਸ਼ਾ, ਜਿਹਨੂੰ ਹੱਥ ਲੱਗੇ ਹੋਣ, ਹੱਥ 'ਤੇ ਪਈ ਹੈ। ਤੇ ਫਿਰ ਵੀ ਆ ਦੋ ਕਿਲੋ ਦਾ ਜੱਗ ਹੈ ਜੀ, ਠੀਕ ਹੈ ਜੀ। ਦੋ ਕਿਲੋ ਦਾ ਜੱਗ ਇੰਨਾ ਕਰਤਾ। ਤੇ ਜੇ ਆਪਾਂ ਤਾਜ਼ੀ ਬੱਕਰੀ ਲਾਈਏ ਤਾਂ ਤਾਜ਼ੀ ਬੱਕਰੀ ਲਗਭਗ ਘੱਟੋ ਘੱਟ ਵੀ ਸਵਾ ਕਿਲੋ ਦੁੱਧ ਇੱਕ ਟਾਈਮ ਦਾ ਨੋਰਮਲ ਖੁਰਾਕ 'ਤੇ ਦੇ ਜਾਂਦੀ ਆ, ਮਾੜੀ ਤੋਂ ਮਾੜੀ ਵੀ। ਤੇ ਜੇ ਥੋੜ੍ਹੀ ਚੰਗੀ ਹੈ ਤੇ ਇਹ ਡੇਢ ਦੋ ਕਿਲੋ ਵੀ ਦੇ ਜਾਂਦੀਆਂ ਨੇ। ਵੀ ਦੋ ਕਿਲੋ, ਡੇਢ ਕਿਲੋ, ਮੰਨ ਲਓ ਵੀ ਤਿੰਨ, ਸਾਢੇ ਤਿੰਨ ਕਿਲੋ ਦੋਵੇਂ ਟਾਈਮਾਂ ਦਾ ਦੁੱਧ ਕਰ ਦਿੰਦੀਆਂ ਨੇ ਬੱਕਰੀ। ਜੇ ਆਪਣੀ ਚੰਗੀ ਸੰਭਾਲ ਹੈਗੀ ਆ ਤੇ ਦੋ ਕਿਲੋ ਵੀ ਕਰ ਜਾਣਗੀਆਂ। ਤੇ ਤਾਂ ਹੀ ਵੀਰੋ, ਜੇ ਕਿਸੇ ਕੋਲ ਮੰਨ ਲਾ ਵੀ ਘਰ ਦਾ ਦੁੱਧ ਪੀਣਾ, ਜਗ੍ਹਾ ਘੱਟ ਆ, ਤੇ ਆਪਾਂ ਆਪਦਾ ਘਰ ਦਾ ਦਹੀਂ, ਦੁੱਧ, ਲੱਸੀ, ਘਿਓ ਬਣਾਉਣਾ, ਤੇ ਵੱਡੇ ਜਾਨਵਰ ਵਾਸਤੇ ਨਹੀਂ ਜਗ੍ਹਾ ਹੈਗੀ, ਤੇ ਆਪਾਂ ਛੋਟੇ ਜਾਨਵਰ ਰੱਖ ਕੇ ਵੀ ਤੇ ਨਾਲੇ ਘਰ ਦੇ ਆਪਣੇ ਬੱਚਿਆਂ ਨੂੰ ਚੰਗੀ ਖੁਰਾਕ, ਦੇਸੀ ਖੁਰਾਕ, ਘਰ ਦੀ ਖੁਰਾਕ ਦੇ ਸਕਦੇ ਆ ਜੀ, ਠੀਕ ਹੈ ਜੀ। ਕਿਉਂਕਿ ਬਾਜ਼ਾਰੀ ਤਾਂ ਬਹੁਤ ਮਿਲਾਵਟ ਹੈ ਜੀ, ਬਹੁਤ ਮਿਲਾਵਟ ਹੈ। ਤੇ ਚਲੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਦੂਸਰੀਆਂ ਵੀ ਚੋ ਲਈਏ, ਇੱਕ ਦੋ ਹੋਰ ਚੋਣ ਵਾਲੀਆਂ ਨੇ, ਠੀਕ ਹੈ ਜੀ। ਚੱਲ ਕਰਦੇ ਪੁੱਤ ਬੰਦ।